ਸੇਲ ਦੇ ਵਿੱਚ ਕੋਈ ਪਿਊਮਾ ਦਾ ਓਰੀਜਨਲ ਜੋੜਾ ਵੇਚ ਕੇ ਦਿਖਾਵੇ ਸੇਲ ਦੇ ਵਿੱਚ। ਆ ਲਓ, ਲਿਆ ਮੇਰੇ ਕੋਲ ਰੱਖ ਡੱਬੇ। ਜੇ ਕੋਈ ਕਾਪੀ ਸਾਬਤ ਕਰ ਦੇਵੇ, 2024 ਦਾ ਮਾਲ ਆ ਓਰੀਜਨਲ, MRP ਦੱਸ।
ਲਓ ਜੀ, 8 ਨੰਬਰ।
ਇੱਥੇ ਮੇਰੇ ਕੋਲ ਡੱਬੇ ਲਾ ਦੇ ਪਿਊਮਾ ਦੇ।
3900।
ਮੈਂ ਤੈਨੂੰ ਦੱਸਦਾ, 2025 ਦਾ ਓਰੀਜਨਲ ਜੋੜਾ। ਰੇਟ ਵੀ ਸੁਣ ਲਿਓ, ਰੇਟ ਵੀ ਸੁਣ ਲਿਓ। 5 4000 ਦਾ ਜੋੜਾ, 1600 ਰੁਪਏ ਦਾ ਲੱਗੂਗਾ।
3900।
ਜੇ ਕਾਪੀ ਹੋਊਗਾ ਨਾ, ਜੇ ਕਾਪੀ ਹੋਊਗਾ ਪੱਕਾ ਬਿੱਲ ਦਊਂਗਾ ਨਾਲ। ਪਿਊਮਾ ਦਾ ਓਰੀਜਨਲ ਜੋੜਾ, ਪਹਿਲਾਂ ਚੈੱਕ ਕਰਕੇ ਦੇਖੋ। ਸਾਰੇ ਕੱਢ ਰਹੇ ਆ। ਆਹ ਦੇਖੋ ਕੀ ਹੁੰਦਾ ਹੈ, ਜਿੱਦਾਂ ਆਹ ਦੇਖੋ, ਕੰਪਨੀ ਕੋਲ ਡੱਬੇ ਟੁੱਟ ਗਏ, ਉਹਨਾਂ ਨੇ ਕਾਡੀ ਮਾਰ ਕੇ ਕੱਢ ਦੇਣਾ। ਆਪਾਂ ਚੱਕ ਲਿਆ, ਆਪਾਂ 30 ਪੈਸੇ ਦੇ ਮਾਲ ਚੁੱਕਿਆ, 40 ਦੇ ਵੇਚਣ ਲੱਗੇ ਆ। ਮੈਨੂੰ 400 ਰੁਪਏ ਜੋੜਾ ਬਚ ਗਿਆ, ਹੋਰ ਕੀ ਚਾਹੀਦਾ? 9 10।
10 ਨੰਬਰ।
ਆ ਫਲੈਟ ਦਾ ਨਹੀਂ ਪਾਉਣਾ ਕਿਸੇ ਨੇ ਪਿਊਮਾ ਦਾ? ਫਲੈਟ ਨਹੀਂ, ਸਪੋਰਟਸ ਹੀ ਚੱਲੂਗਾ।